ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਸਵੇਰ ਦੇ ਸਾਢੇ ਕੁ ਪੰਜ ਦਾ ਟਾਈਮ ਆ ਤੇ ਮੈਂ ਇੱਥੇ ਸਬਜ਼ੀ ਕੱਟ ਕਰ ਰਹੀ ਸੀ। ਸਬਜ਼ੀ ਅੱਜ ਬਣਾਉਣੀ ਸੀਗੀ ਭਿੰਡੀਆਂ ਤੇ ਸਾਢੇ ਕੁ ਤਿੰਨ ਵਜੇ ਸੁਬਾਹ ਮੈਨੂੰ ਜਾਗ ਆ ਗਈ ਸੀਗੀ। ਬਸ ਝਾੜੂ ਲਗਾ ਕੇ, ਨਹਾ ਕੇ, ਉਸ ਤੋਂ ਬਾਅਦ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰ ਲਈ ਸੀਗੀ। ਤੇ ਚਾਹ ਹਜੇ ਮੈਨੂੰ ਐਂ ਸੀ ਵੀ ਬੱਚੇ ਵੀ ਸੁੱਤੇ ਪਏ ਸੀਗੇ, ਤਾਂ ਕਰਕੇ ਮੈਂ ਚਾਹ ਬਣਾਈ ਨਹੀਂ ਸੀ। ਮੈਨੂੰ ਐਂ ਸੀ ਵੀ ਸਬਜ਼ੀ ਕੱਟ ਲੈ ਪਹਿਲਾਂ, ਤੇ ਭਿੰਡੀਆਂ ਮੈਂ ਰਾਤ ਧੋ ਕੇ ਰੱਖ, ਕਿਉਂਕਿ ਮੰਡੀ ਦੇ ਵਿੱਚੋਂ ਸਬਜ਼ੀ ਲੈ ਕੇ ਆਉਣੇ ਤੇ ਬਹੁਤ ਜ਼ਿਆਦਾ ਰੇਤਾ ਮਿੱਟੀ ਹੁੰਦਾ। ਵੈਸੇ ਵੀ ਹੁਣ ਹਨੇਰੀਆਂ ਜ਼ਿਆਦਾ ਆਉਂਦੀਆਂ ਤੇ ਰਾਤ ਦੀ ਹਨੇਰੀ ਵੀ ਕਾਫੀ ਚੱਲੀ ਜਾਂਦੀ ਸੀ। ਰੇਤਾ ਮਿੱਟੀ ਪਿਛਲੇ ਵਿਹੜੇ 'ਚ ਵੀ ਕਾਫੀ ਹੋਇਆ ਪਿਆ ਸੀਗਾ। ਉੱਧਰ ਤਾਂ ਮੈਂ ਝਾੜੂ ਨਹੀਂ ਲਗਾਇਆ ਸੀ, ਮੈਨੂੰ ਐਂ ਸੀ ਵੀ ਚਲੋ ਬਾਅਦ ਦੇ ਵਿੱਚ ਕੰਮ ਕਰਕੇ ਤੇ ਉੱਧਰੋਂ ਥਾਂ ਧੋ ਦੂੰਗੀ, ਕਿਉਂਕਿ ਬਸ ਐਂ ਹੁੰਦਾ ਵੀ ਜੇ ਦਸ ਮਿੰਟ ਆਪਾਂ ਜਲਦੀ ਉੱਠ ਖੜ੍ਹੇ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਜਾਵੇ। ਘਰ ਦੇ ਕੰਮ ਤਾਂ ਇਹ ਤਾਂ ਸਾਰਾ ਦਿਨ ਲੋਟ ਆਉਂਦੇ ਨਹੀਂ। ਬਸ ਸਬਜ਼ੀ ਕੱਟ ਲੈਂਦੇ ਹਾਂ ਅਤੇ ਨਾਲ ਬਣਾ ਲਾਂਗੇ ਆਪਾਂ ਕੁਛ ਹੋਰ ਅੱਜ, ਕਿਉਂਕਿ ਸੁੱਕੀ ਸਬਜ਼ੀ ਦੇ ਨਾਲ ਫਿਰ ਸਰਦਾ ਨਹੀਂ ਗਾ। ਦੁਪਹਿਰ ਤੱਕ ਦਾ ਐਂ ਹੁੰਦਾ ਵੀ ਚਲੋ ਇੱਕ ਵਾਰੀ ਬਣਾਈ ਆ, ਦੁਪਹਿਰ ਤੱਕ ਦਾ ਸਰ ਜੇ, ਸ਼ਾਮ ਨੂੰ ਤਾਂ ਕੋਈ ਨਾ ਕੋਈ ਦਾਲ ਸਬਜ਼ੀ ਹੋਰ ਦੇਖ ਕੇ ਬਣਾਈ ਜਾਂਦੀ ਹੈਗੀ। ਭਿੰਡੀਆਂ 'ਤੇ ਥੋੜ੍ਹਾ ਜਿਹਾ ਐਂ ਵੀ ਟਾਈਮ ਵੀ ਲੱਗ ਜਾਂਦਾ ਕੱਟ ਕਰ ਕਰਕੇ ਰੱਖਣ 'ਤੇ। ਐਂ ਹੁੰਦਾ ਵੀ ਹੋਰ ਕੋਈ ਸਬਜ਼ੀ ਤਾਂ ਕੱਟ ਕਰਕੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ, ਅਤੇ ਭਿੰਡੀਆਂ ਦਾ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਫਿਰ ਜਦੋਂ ਬਾਹਰ ਕੱਢਦੇ ਹਾਂ ਤਾਂ ਇਹ ਗਿੱਲੀਆਂ ਜਿਹੀਆਂ, ਇਹ ਤਾਂ ਬਾਅਦ ਦੇ ਵਿੱਚ ਫਿਰ ਧੋਤੀਆਂ ਵੀ ਨਹੀਂ ਜਾਂਦੀਆਂ ਕੱਟ ਕਰਕੇ, ਕਿਉਂਕਿ ਕੱਟ ਕਰਨ ਤੋਂ ਪਹਿਲਾਂ ਹੀ ਧੋ ਕੇ ਰੱਖਣੀਆਂ ਪੈਂਦੀਆਂ ਗੀਆਂ। ਅਤੇ ਬਾਕੀ ਆਏਂ ਵੀ ਬਾਹਰ ਰੱਖੀ ਸਬਜ਼ੀ ਵੀ ਹੁਣ ਕੁਮਲਾ ਜੇ ਜਾਂਦੀ ਹੈ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈਗੀ। ਅਤੇ ਮੈਂ ਲੌਬੀ ਦੇ ਵਿੱਚ ਬੈਠ ਕੇ ਬਸ ਇੱਥੇ ਹੀ ਕੱਟ ਦੂੰਗੀ, ਕਿਉਂਕਿ ਅੰਦਰ ਲਾਈਟਾਂ ਬੰਦ ਕੀਤੀਆਂ ਹੋਈਆਂ, ਬੱਚੇ ਹਜੇ ਸੁੱਤੇ ਪਏ ਸੀਗੇ। ਸਬਜ਼ੀ ਕੱਟ ਕਰਕੇ ਅਤੇ ਉਸ ਤੋਂ ਬਾਅਦ ਹੀ ਚਾਹ ਬਣਾਉਂਗੀ ਮੈਂ। ਅਤੇ ਚਾਹ ਵੀ ਅੱਜ ਥੋੜ੍ਹਾ ਜਿਹਾ ਮੈਂ ਜਲਦੀ ਬਣਾਉਂਗੀ, ਕਿਉਂਕਿ ਮੈਨੂੰ ਐਂ ਲੱਗਦਾ ਵੀ ਮੈਂ ਜਿੰਨਾ ਲੇਟ ਕਰ ਦਿੰਦੀ ਹਾਂ ਚਾਹ ਨੂੰ ਅਤੇ ਉਨਾ ਹੀ ਉੱਠਣ ਨੂੰ ਵੀ ਲੇਟ ਕਰਨ ਲੱਗ ਗਏ ਹੈਗੇ। ਪਹਿਲਾਂ ਸੁਬਾਹ ਜਲਦੀ ਉੱਠ ਖੜ੍ਹਦੇ ਸੀਗੇ ਅਤੇ ਹੁਣ ਸਾਢੇ ਛੇ ਪੌਣੇ ਸੱਤ ਵਜੇ ਉੱਠਦੇ ਹੈਗੇ ਸਾਰੇ। ਅੱਜ ਮੈਨੂੰ ਐਂ ਵੀ ਚਲੋ ਛੇ ਕੁ ਵਜੇ ਚਾਹ ਬਣਾ ਦੂੰਗੀ, ਅਤੇ ਚਾਹ ਬਣੀ ਹੁੰਦੀ ਹੈ ਜਦੋਂ ਉਦੋਂ ਇਹਨਾਂ ਨੂੰ ਵੀ ਫਿਰ ਇੱਕ ਵਾਰੀ ਜਦੋਂ ਆਵਾਜ਼ ਲਗਾ ਦਿੰਦੇ ਵੀ ਚਾਹ ਖਰਾਬ ਹੋ ਜੂਗੀ, ਉੱਠ ਖੜ੍ਹੋ, ਅਤੇ ਜਲਦੀ ਉੱਠ ਖੜ੍ਹਦੇ। ਉਸ ਤੋਂ ਬਾਅਦ ਬਸ ਮੈਂ ਚਾਹ ਬਣਾ ਲਈ ਸੀਗੀ। ਚਾਹ ਪਾਣੀ ਪੀ ਕੇ ਅਤੇ ਹੁਣ ਸਬਜ਼ੀ ਨੂੰ ਤੜਕਾ ਲਾ ਦੂੰਗੀ ਅਤੇ ਨਾਲ ਦਾਲ ਬਣਾਉਣੀ ਸੀਗੀ। ਪਿਆਜ਼ ਕੱਟ ਲਏ ਸੀਗੇ ਅਲੱਗ ਇਹ ਭਿੰਡੀਆਂ 'ਚ ਪਾਉਣ ਨੂੰ, ਅਤੇ ਬਾਕੀ ਤੜਕਾ ਕੱਟ ਲਿਆ ਸੀਗਾ ਦਾਲ ਵਾਸਤੇ। ਦਾਲ ਵੀ ਪਹਿਲਾਂ ਮੈਂ ਭਿਉਂ ਕੇ ਰੱਖ ਲਈ ਸੀ ਅਤੇ ਭਿੰਡੀਆਂ ਨੂੰ ਲਾਉਂਗੀ ਅਜਵਾਇਣ ਦਾ ਤੜਕਾ। ਮੈਂ ਅਜਵਾਇਣ ਪਾ ਲਈ ਸੀ, ਤੇਲ ਗਰਮ ਹੋ ਗਿਆ ਸੀ ਅਤੇ ਪਿਆਜ਼ ਲਸਣ ਜਿਹੜੇ ਕੱਟ ਕੇ ਰੱਖੇ ਸੀਗੇ ਉਹ ਪਾ ਤੇ, ਅਤੇ ਨਾਲ ਇੱਧਰ ਕੁੱਕਰ ਦੇ ਵਿੱਚ ਵੀ ਤੇਲ ਪਾਤਾ ਸੀਗਾ। ਦਾਲ ਨੂੰ ਬਸ ਮੈਂ ਪਹਿਲਾਂ ਹੀ ਤੜਕਾ ਲਗਾ ਕੇ ਪਾ ਦੂੰਗੀ ਅਤੇ ਦਾਲ ਨੂੰ ਜੀਰੇ ਦਾ ਤੜਕਾ ਲਗਾਉਂਗੀ। ਪਿਆਜ਼ ਲਸਣ ਅਤੇ ਟਮਾਟਰ ਇਕੱਠੇ ਹੀ ਇਹਦਾ ਭੁੰਨ ਲਾ ਕੇ, ਤੜਕਾ ਪਹਿਲਾਂ ਲਾ ਕੇ ਅਤੇ ਬਸ ਦਾਲ ਬਣਾ ਦੂੰਗੀ। ਸੁੱਕੀ ਸਬਜ਼ੀ ਦਾ ਐਂ ਹੁੰਦਾ ਵੀ ਇਕੱਲੀ ਖਾਧੀ ਵੀ ਨਹੀਂ ਜਾਂਦੀ ਅਤੇ ਬਾਕੀ ਇਹਦੇ ਨਾਲ ਸਰਦਾ ਵੀ ਨਹੀਂ ਹੈ ਸੁੱਕੀ ਸਬਜ਼ੀ ਦੇ ਨਾਲ ਇਕੱਲੀ ਦੇ ਨਾਲ। ਨਾਲ ਦਾਲ ਵਗੈਰਾ ਹੋਵੇ ਤਾਂ ਚੱਲ। ਦਹੀਂ ਦਾ ਤਾਂ ਐਂ ਹੁੰਦਾ ਵੀ ਚਲੋ ਸਵੇਰ ਦੇ ਟਾਈਮ 'ਤੇ ਦਹੀਂ ਖਾਧੀ ਜਾਂਦੀ ਹੈ ਅਤੇ ਦੁਪਹਿਰ ਦੇ ਟਾਈਮ 'ਤੇ ਟਿਫਨ ਦੇ ਵਿੱਚ ਤਾਂ ਦਹੀਂ ਨਾਲ ਨਹੀਂ ਜਾਂਦੀ ਗੀ। ਵੈਸੇ ਜਦੋਂ ਇਹਨਾਂ ਦਾ ਮਨ ਕਰਦਾ ਹੁੰਦਾ ਤਾਂ ਉੱਥੋਂ ਲੈ ਲੈਂਦੇ ਹੁੰਦੇ ਕੱਪ ਦਹੀਂ ਦਾ।
ਵੀ ਤੜਕਾ ਲਗਾ ਦਈਏ। ਅਤੇ ਬਸ ਐਂ ਹੁੰਦਾ ਵੀ ਚਲੋ ਜੇ ਸੁਬਾਹ ਜਲਦੀ ਉੱਠਿਆ ਤਾਂ ਕੰਮ ਵੀ ਜਲਦੀ ਹੋ ਜਾਣ। ਅਤੇ ਕੱਪੜੇ ਹਜੇ ਹੈ ਨਹੀਂ ਸੀ ਲਗਾਉਣ ਵਾਲੇ, ਥੋੜ੍ਹੇ ਸੀਗੇ, ਕਿਉਂਕਿ ਕੱਲ੍ਹ ਵੀ ਮੈਂ ਸ਼ਾਮ ਨੂੰ ਧੋਤੇ ਸੀਗੇ ਕੱਪੜੇ, ਅਤੇ ਮੈਨੂੰ ਐਂ ਸੀ ਵੀ ਚਲੋ ਸਾਰੇ ਜਾਣੇ ਇੱਕ ਵਾਰੀ ਨਹਾ ਲੈਣ ਅਤੇ ਉਸ ਤੋਂ ਬਾਅਦ ਹੀ ਮੈਂ ਵਾਸ਼ਿੰਗ ਮਸ਼ੀਨ ਲਾਉਂਗੀ। ਪਿਆਜ਼ ਲਸਣ ਭੁੱਜ ਗਏ ਸੀ ਅਤੇ ਉਸ ਤੋਂ ਬਾਅਦ ਟਮਾਟਰ ਜਿਹੜਾ ਕੱਟ ਕਰਕੇ ਰੱਖਿਆ ਸੀ ਅਤੇ ਉਹ ਪਾ ਦੂੰਗੀ, ਟਮਾਟਰ ਵੀ ਭੁੰਨ ਲਾਂਗੇ। ਅਤੇ ਨਾਲ ਨਾਲ ਉੱਧਰ ਤੜਕਾ ਦਾਲ ਵਾਲਾ ਤਾਂ ਪੱਕ ਗਿਆ ਸੀ ਅਤੇ ਉਹਦੇ ਵਿੱਚ ਵੀ ਮਸਾਲੇ ਪਾ ਦੂੰਗੀ। ਹੁਣ ਮੈਂ ਹਲਦੀ ਪਾ ਦੂੰਗੀ ਇਸ ਦੇ ਵਿੱਚ, ਲਾਲ ਮਿਰਚ ਅਤੇ ਨਮਕ। ਹੋਰ ਇਸ ਦੇ ਵਿੱਚ ਕੋਈ ਮਸਾਲੇ ਨਹੀਂ ਪਾਉਂਦੀ ਦਾਲ ਦੇ ਵਿੱਚ, ਕਿਉਂਕਿ ਇਹ ਸਿੰਪਲ ਜਿਹੀ ਦਾਲ, ਜਿੰਨੇ ਮਸਾਲੇ ਇਹਦੇ ਵਿੱਚ ਘੱਟ ਹੁੰਦੇ ਆ ਅਤੇ ਉਨੀ ਜ਼ਿਆਦਾ ਟੇਸਟੀ ਬਣਦੀ ਹੈਗੀ। ਪਾਣੀ ਪਾ ਕੇ ਅਤੇ ਪਾਣੀ ਨੂੰ ਇੱਕ ਜਦੋਂ ਉਬਾਲ ਆ ਗਿਆ ਅਤੇ ਆਪਾਂ ਇਸ ਦੇ ਵਿੱਚ ਦਾਲ ਪਾ ਦਾਂਗੇ। ਇੱਧਰ ਵੀ ਟਮਾਟਰ ਭੁੱਜ ਗਿਆ ਸੀ ਅਤੇ ਭਿੰਡੀਆਂ ਜਿਹੜੀਆਂ ਕੱਟ ਕਰਕੇ ਰੱਖੀਆਂ ਸੀ ਅਤੇ ਉਹ ਪਾ ਦੂੰਗੀ, ਅਤੇ ਮਸਾਲੇ ਮੈਂ ਬਾਅਦ ਦੇ ਵਿੱਚ ਪਾਉਂਗੀ ਭਿੰਡੀਆਂ ਦੇ ਵਿੱਚ। ਕੇਰਾਂ ਪੰਜ ਸੱਤ ਮਿੰਟ ਇਸੇ ਤਰ੍ਹਾਂ ਪਕਾ ਲੂੰਗੀ ਇਹਨੂੰ। ਪਾਣੀ ਨੂੰ ਉਬਾਲ ਆ ਗਿਆ ਸੀਗਾ ਅਤੇ ਦਾਲ ਪਾ ਦੂੰਗੀ ਉਸ ਦੇ ਵਿੱਚ। ਨਾਲ ਨਾਲ ਮੈਂ ਆਟਾ ਛਾਣ ਕੇ ਰੱਖ ਲਿਆ ਸੀਗਾ, ਜਿੰਨੇ ਪਾਣੀ ਨੂੰ ਉਬਾਲ ਆਉਣ ਲੱਗਿਆ ਸੀਗਾ ਮੈਨੂੰ ਐਂ ਸੀ ਵੀ ਚਲੋ ਆਟਾ ਛਾਣ ਕੇ ਰੱਖ ਲੈਂਦੀ ਹਾਂ, ਅਤੇ ਬਸ ਸਬਜ਼ੀ ਦੇ ਵਿੱਚ ਮਸਾਲੇ ਪਾ ਕੇ ਅਤੇ ਆਟਾ ਗੁੰਨ ਲੂੰਗੀ। ਉਸ ਤੋਂ ਬਾਅਦ ਮੈਂ ਪੰਜ ਚਾਰ ਮਿੰਟ ਇਸੇ ਤਰ੍ਹਾਂ ਸੇਕ ਲਵਾ ਲਿਆ ਸੀਗਾ ਸਬਜ਼ੀ ਨੂੰ ਮੈਂ। ਉਸ ਤੋਂ ਬਾਅਦ ਇਸ ਦੇ ਵਿੱਚ ਹਲਦੀ, ਲਾਲ ਮਿਰਚ ਅਤੇ ਨਮਕ ਅਤੇ ਗਰਮ ਮਸਾਲਾ ਵੀ ਮੈਂ ਨਾਲ ਹੀ ਪਾ ਦੂੰਗੀ ਹੁਣ, ਕਿਉਂਕਿ ਪੰਜ ਸੱਤ ਮਿੰਟ ਹੀ ਲੱਗਣਗੇ ਸਬਜ਼ੀ ਨੂੰ ਪੱਕਣ 'ਤੇ। ਅਤੇ ਬਾਕੀ ਆਇਆ ਵੀ ਸੁੱਕੀ ਸਬਜ਼ੀ ਦੇ ਵਿੱਚ ਮਸਾਲੇ ਥੋੜ੍ਹੇ ਜਿਹੇ ਤੇਜ਼ ਹੀ ਵਧੀਆ ਲੱਗਦੇ ਹੈਗੇ। ਤਰੀ ਵਾਲੀ ਸਬਜ਼ੀ 'ਚ ਤਾਂ ਐਂ ਹੁੰਦਾ ਵੀ ਮਸਾਲੇ ਘੱਟ ਠੀਕ ਰਹਿੰਦੇ ਆ, ਅਤੇ ਸੁੱਕੀ ਸਬਜ਼ੀ ਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਂ ਹੁੰਦਾ ਵੀ ਕਰਾਰੀ ਬਣੇ ਸਬਜ਼ੀ। ਸਬਜ਼ੀ ਬਣਾ ਕੇ ਅਤੇ ਆਟਾ ਗੁੰਨ ਕੇ ਅਤੇ ਉਸ ਤੋਂ ਬਾਅਦ ਬੈੱਡ ਸ਼ੀਟਾਂ 'ਚ ਚੇਂਜ ਕਰਨੀਆਂ ਸੀਗੀਆਂ, ਅਤੇ ਸੱਤ ਕੁ ਵਜੇ ਦਾ ਟਾਈਮ ਸੀਗਾ ਇੱਥੇ। ਮੈਨੂੰ ਐਂ ਸੀ ਵੀ ਚਲੋ ਬੈੱਡ ਸ਼ੀਟਾਂ ਵੀ ਚੇਂਜ ਕਰਦਾ ਇਹਨਾਂ ਨੂੰ ਅਤੇ ਮੈਂ ਲਗਾ ਦੂੰਗੀ, ਬਾਕੀ ਬੱਚੇ ਨਹਾ ਲੈਣਗੇ ਉਦੋਂ ਨੂੰ ਅਤੇ ਫਿਰ ਦੂਸਰੇ ਕੱਪੜੇ ਵੀ ਧੋਤੇ ਜਾਣਗੇ ਪਾਉਣ ਵਾਲੇ। ਅਤੇ ਬੈੱਡ ਸ਼ੀਟਾਂ ਨੂੰ ਵੀ ਪੰਜ ਛੇ ਦਿਨ ਹੋ ਗਏ ਸੀ ਐਤਕੀ ਤਾਂ ਵਿਛਾਈਆਂ ਨੂੰ, ਹੁਣ ਤਾਂ ਰੇਤੇ ਮਿੱਟੀ ਦੇ ਨਾਲ ਅਤੇ ਜਲਦੀ ਧੋਣ ਵਾਲੇ ਹੋ ਜਾਣਗੀਆਂ। ਬਾਕੀ ਗਰਮੀ ਕਰਕੇ ਬੈੱਡ ਸ਼ੀਟਾਂ ਦੋਨੇ ਰੂਮ ਦੀਆਂ ਵਿਛਾ ਕੇ ਅਤੇ ਉਸ ਤੋਂ ਬਾਅਦ ਵਾਸ਼ਿੰਗ ਮਸ਼ੀਨ ਲਾ ਦੂੰਗੀ ਮੈਂ। ਬਸ ਸਵੇਰ ਵੇਲੇ ਤਾਂ ਐਂ ਹੁੰਦਾ ਵੀ ਭੱਜ ਭੱਜ ਕੇ ਜਿੰਨਾ ਹੁਣ ਜਲਦੀ ਕੰਮ ਹੋ ਜਾਣ, ਕਿਉਂਕਿ ਧੁੱਪ ਚੜ੍ਹ ਜਾਂਦੀ, ਇੱਕ ਤਾਂ ਚੜ੍ਹਦੀ ਧੁੱਪ ਹੀ ਆਉਂਦੀ ਆ, ਅਤੇ ਕੰਮ ਬਸ ਜਿਹੜੇ ਧੁੱਪ ਤੋਂ ਪਹਿਲਾਂ ਪਹਿਲਾਂ ਹੋ ਜਾਣ ਅਤੇ ਵਧੀਆ ਰਹਿੰਦੇ ਹੈਗੇ। ਬਾਕੀ ਬੈੱਡਰੂਮ ਦੇ ਵਿੱਚ ਇੱਕ ਵਾਰੀ ਬੈੱਡ ਸ਼ੀਟ ਵਿਛਾ ਦਿੰਦੇ ਹਾਂ ਜਦੋਂ ਝਾੜ ਕੇ, ਜਾਂ ਨਵੀਂ ਵਿਛਾ ਦਿੰਦੇ ਧੋਤੀ ਵੀ, ਤਾਂ ਕਮਰਾ ਸਾਫ਼ ਲੱਗਣ ਲੱਗ ਜਾਂਦਾ ਗਾ ਰੂਮ ਇੰਨੇ ਦੇ ਨਾਲ। ਅਤੇ ਉਸ ਤੋਂ ਬਾਅਦ ਬਸ ਦੂਸਰੇ ਰੂਮ ਦੇ ਵਿੱਚ ਆ ਗਈ ਸੀ ਅਤੇ ਇੱਧਰਲੀ ਵੀ ਬੈੱਡ ਸ਼ੀਟ ਚੇਂਜ ਕਰਨੀ ਹੈਗੀ ਅੱਜ।
ਕਿਉਂਕਿ ਮੈਨੂੰ ਐਂ ਸੀ ਵੀ ਕੱਪੜੇ ਅੱਜ ਥੋੜ੍ਹੇ ਹੈਗੇ ਪਾਉਣ ਵਾਲੇ ਅਤੇ ਨਾਲ ਬੈੱਡ ਸ਼ੀਟਾਂ ਚੱਕ ਦਿੰਦੇ ਆ ਇਹਨਾਂ ਨੂੰ। ਬਾਕੀ ਕਈ ਵਾਰੀ ਤੌਲੀਏ ਵਗੈਰਾ ਚੱਕ ਲੈਂਦੇ ਹੁੰਦੇ ਨਾਲ, ਐ ਜਿੱਦਾਂ ਥੋੜ੍ਹੇ ਹੁੰਦੇ ਆ ਕੱਪੜੇ। ਬੈੱਡ ਸ਼ੀਟ ਇੱਧਰਲੀ ਵੀ ਵਿਛਾਤੀ ਆ ਅਤੇ ਬਸ ਸੱਤ ਵੱਜ ਕੇ ਵੀਹ ਮਿੰਟ ਹੋਏ ਸੀ ਇਸ ਟਾਈਮ 'ਤੇ। ਅਤੇ ਬਸ ਇਸ ਤੋਂ ਬਾਅਦ ਮੈਂ ਲੱਸੀ ਬਣਾ ਕੇ ਅਤੇ ਰੋਟੀ ਬਣਾਉਣ ਲੱਗ ਜੂੰਗੀ। ਅਤੇ ਪ੍ਰਭ ਲੱਗ ਗਈ ਸੀ ਪੋਚਾ ਲਗਾਉਣ, ਕਹਿੰਦੀ ਪੋਚਾ ਮੰਮਾ ਮੈਂ ਲਗਾ ਦਿੰਦੀ ਹੈਗੀ। ਐਂ ਹੁੰਦਾ ਵੀ ਇਹਨੇ ਵੀ ਬਸ ਬਾਰਾਂ ਕੁ ਵਜੇ ਜਾਂਦੀ ਹੁੰਦੀ ਆ ਸਕੂਲ, ਅਤੇ ਬਾਕੀ ਐਂ ਸੀਗਾ ਵੀ ਅੱਜ ਜਲਦੀ ਉੱਠ ਖੜ੍ਹੀ ਸੀ, ਤਾਂ ਕਰਕੇ ਕਹਿੰਦੀ ਪੋਚਾ ਮੈਂ ਲਗਾ ਦਿੰਦੀ ਹਾਂ, ਅਤੇ ਮੈਂ ਰੋਟੀ ਬਣਾਉਣ ਲੱਗ ਗਈ ਸੀ ਲੱਸੀ ਬਣਾ ਕੇ। ਅੱਗੇ ਤਾਂ ਵੈਸੇ ਅੱਠ ਵਜੇ ਲੱਗਦੀ ਹੁੰਦੀ ਆ ਰੋਟੀ ਬਣਾਉਣ, ਅਤੇ ਅੱਜ ਬਸ ਐਂ ਸੀ ਵੀ ਚਲੋ ਉੱਠ ਹੀ ਖੜ੍ਹੇ ਹਾਂ ਜਲਦੀ ਅਤੇ ਹੁਣ ਰੋਟੀ ਵੀ ਜਲਦੀ ਬਣਾ ਦਾਂ। ਬਾਕੀ ਆਇਆ ਵੀ ਕੰਮ ਤਾਂ ਚਲੋ ਫਿਰ ਬਾਅਦ ਦੇ ਵਿੱਚ ਵੀ ਹਜੇ ਕੱਪੜੇ ਵਗੈਰਾ ਵੀ ਧੋਣੇ ਅਤੇ ਥਾਂ ਵੀ ਧੋਣਾ ਪਊਗਾ, ਰੇਤਾ ਮਿੱਟੀ ਵੈਸੇ ਤਾਂ ਡੇਲੀ ਧੋਣੇ ਆ ਅਤੇ ਪਰ ਰੇਤਾ ਮਿੱਟੀ ਕਰਕੇ ਜ਼ਰੂਰੀ ਹੋ ਜਾਂਦਾ ਗਾ ਧੋਣਾ। ਸੁਬਾਹ ਜਾਗ ਤਾਂ ਮੈਨੂੰ ਪਹਿਲਾਂ ਤਿੰਨ ਕੁ ਵਜੇ ਆ ਗਈ ਸੀ ਅਤੇ ਉਸ ਟਾਈਮ 'ਤੇ ਮੈਂ ਪੈ ਗਈ, ਅੱਧਾ ਘੰਟਾ ਮੈਂ ਵੇਟ ਕੀਤਾ, ਮੈਨੂੰ ਐਂ ਸੀ ਵੀ ਚਲੋ ਨੀਂਦ ਆ ਜੇ, ਅਤੇ ਫਿਰ ਮੈਨੂੰ ਐਂ ਹੋਊਗਾ ਵੀ ਚਲੋ ਹੁਣ ਜੇ ਜਾਗ ਆਈ ਆ ਤਾਂ ਉੱਠ ਕੇ ਨਹਾ ਕੇ ਅਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਲਈਏ। ਬਾਕੀ ਆਏ ਆ ਸਵੇਰ ਦੇ ਟਾਈਮ 'ਤੇ ਜਦੋਂ ਜਲਦੀ ਉੱਠ ਕਰਦੇ ਹਾਂ ਅਤੇ ਮਨ ਨੂੰ ਵੀ ਬਹੁਤ ਸ਼ਾਂਤੀ ਮਿਲਦੀ ਹੈ। ਜਦੋਂ ਦਸ ਮਿੰਟ ਰੂਮ ਦੇ ਵਿੱਚੋਂ ਬਾਹਰ ਨਿਕਲ ਕੇ ਬੈਠਦੇ ਆ ਪੋਰਚ ਦੇ ਵਿੱਚ, ਅਤੇ ਬਹੁਤ ਜ਼ਿਆਦਾ ਸਕੂਨ ਮਿਲਦਾ ਗਾ ਮਨ ਨੂੰ, ਕਿਉਂਕਿ ਉਸ ਟਾਈਮ 'ਤੇ ਬਿਲਕੁਲ ਸ਼ਾਂਤੀ ਹੁੰਦੀ ਹੈ ਚਾਰ ਚੁਫੇਰੇ। ਲਓ ਜੀ, ਰੋਟੀ ਬਣਾ ਲਈਏ ਅਤੇ ਰੋਟੀ ਬਣਾ ਕੇ ਬਸ ਉਸ ਤੋਂ ਬਾਅਦ ਕੱਪੜੇ ਧੋ ਲਾਂਗੇ, ਕਿਉਂਕਿ ਪੋਚਾ ਵੀ ਹੁਣ ਪ੍ਰਭ ਲਗਾ ਰਹੀ ਸੀ ਇਸ ਟਾਈਮ 'ਤੇ। ਹੁਣ ਮੈਂ ਕਿਹਾ ਸੀ ਵੀ ਕਿਚਨ ਛੱਡ ਦੇ ਤੂੰ, ਚੱਲ ਕਿਚਨ ਦੇ ਵਿੱਚ ਬਾਅਦ 'ਚ ਲਗਾਇਆ ਜਾਊਗਾ ਰੋਟੀ ਬਣਾ ਕੇ, ਕਿਉਂਕਿ ਕਿਚਨ ਦੇ ਵਿੱਚ ਤਾਂ ਝਾੜੂ ਵੀ ਇੱਕ ਵਾਰੀ ਦੁਬਾਰਾ ਲਗਾਉਣਾ ਹੀ ਪੈਂਦਾ ਗਾ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਾਥ ਬਣਾਈ ਰੱਖਣਾ ਜੀ, ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ। ਉਸ ਤੋਂ ਬਾਅਦ ਰੋਟੀ ਸਬਜ਼ੀ ਦਾ ਕੰਮ ਆਪਣਾ ਨਿਬੜ ਗਿਆ ਸੀਗਾ। ਇਹ ਅੱਠ ਕੁ ਵਜੇ ਦਾ ਟਾਈਮ ਹੀ ਆ ਅਤੇ ਬਰਤਨ ਮੈਨੂੰ ਐਂ ਸੀ ਵੀ ਚਲੋ ਨਾਲ ਦੀ ਨਾਲ ਚੱਕਦਾ, ਰੋਟੀ ਖਾ ਲਈ ਸੀਗੀ, ਟਿਫਨ ਵੀ ਪਾਤੇ ਸੀ ਮੈਂ, ਅਤੇ ਬਰਤਨ ਵੀ ਥੋੜ੍ਹੇ ਸੀ ਕਿਉਂਕਿ ਚਾਹ ਵਾਲੇ ਬਰਤਨ ਵੀ ਮੈਂ ਪਹਿਲਾਂ ਹੀ ਚੱਕਤੇ ਸੀਗੇ ਰੋਟੀ ਲੱਗਣ ਤੋਂ। ਵੀਡੀਓ ਥੋੜ੍ਹੀ ਜਿਹੀ ਫਾਸਟ ਕੀਤੀ ਵੀ ਹੈ ਇੱਥੇ। ਗੈਸ ਵਗੈਰਾ ਹਜੇ ਸਾਫ਼ ਕਰਨ ਵਾਲਾ ਰਹਿੰਦਾ ਗਾ, ਅਤੇ ਮੈਨੂੰ ਐਂ ਸੀ ਵੀ ਚਲੋ ਪਹਿਲਾਂ ਬਰਤਨ ਚੱਕਦਾ ਅਤੇ ਗੈਸ ਸਲਫ ਬਾਅਦ ਦੇ ਵਿੱਚ ਸਾਫ਼ ਕਰ ਦੂੰਗੀ। ਪ੍ਰਭ ਵੀ ਇਸ ਟਾਈਮ 'ਤੇ ਨਹਾ ਲਈ ਸੀਗੀ, ਬਸ ਐਂ ਹੁੰਦਾ ਵੀ ਚਲੋ ਨਹਾ ਲੈਂਦੇ ਜਦੋਂ ਬੱਚੇ ਅਤੇ ਉਦੋਂ ਨਾਲ ਦੀ ਨਾਲ ਕੱਪੜੇ ਲੱਗ ਜਾਂਦੇ ਆ, ਅਤੇ ਨਹੀਂ ਕੱਪੜੇ ਫਿਰ ਬਾਅਦ ਦੇ ਵਿੱਚ ਰਹਿ ਜਾਂਦੇ ਹੈਗੇ। ਕਿਚਨ ਦਾ ਕੰਮ ਨਿਬੇੜ ਕੇ ਅਤੇ ਉਸ ਤੋਂ ਬਾਅਦ ਬਸ ਮੈਂ ਕੱਪੜੇ ਵੀ ਧੋ ਲਏ ਸੀਗੇ ਅਤੇ ਥਾਂ ਵੀ ਧੋਤਾ ਸੀਗਾ। ਕੱਪੜੇ ਮੈਨੂੰ ਐਂ ਸੀ ਵੀ ਚਲੋ ਬਾਅਦ ਦੇ ਵਿੱਚ ਸੁੱਕਣੇ ਪਾ ਦੂੰਗੀ, ਅਤੇ ਹਵਾ ਇਸ ਟਾਈਮ 'ਤੇ ਵੀ ਬਹੁਤ ਜ਼ਿਆਦਾ ਚੱਲੀ ਜਾਂਦੀ ਸੀਗੀ। ਐਂ ਸੀ ਵੀ ਚਲੋ ਕੇਰਾਂ ਧੋ ਕੇ ਅਤੇ ਰਾਤ ਵਾਲਾ ਜਿਹੜਾ ਰੇਤਾ ਮਿੱਟੀ ਸੀ ਉਹ ਨਿਕਲ ਗਿਆ, ਅਤੇ ਕੱਪੜੇ ਅੱਜ ਮੈਂ ਡਰਾਈ ਕਰਤੇ ਸੀ। ਮੈਨੂੰ ਐਂ ਸੀਗਾ ਵੀ ਜਦੋਂ ਇੰਨਾ ਹਜੇ ਹਵਾ ਚੱਲੀ ਜਾਂਦੀ, ਰੇਤਾ ਮਿੱਟੀ ਵੀ ਨਾਲ ਆਉਂਦਾ ਹੀ ਹੈਗਾ, ਅਤੇ ਕੱਪੜੇ ਡਰਾਈ ਕੀਤੇ ਥੋੜ੍ਹੇ ਜਿਹੇ ਜਲਦੀ ਸੁੱਕ ਜਾਂਦੇ ਹੈਗੇ।
ਫਿਰ ਚੱਕੇ ਜਾਣਗੇ। ਵੈਸੇ ਤਾਂ ਮੈਨੂੰ ਐ ਸੀ ਪਹਿਲਾਂ ਸਟੈਂਡ 'ਤੇ ਪਾ ਦਾਂ ਅਤੇ ਫਿਰ ਮੈਨੂੰ ਐ ਹੋਗਾ ਵੀ ਚਲੋ ਇੱਕ ਵਾਰੀ ਬਾਹਰ ਇਸ ਤਰ੍ਹਾਂ ਹਵਾ ਲਵਾ ਦਾਂ ਕੱਪੜਿਆਂ ਨੂੰ, ਕਿਉਂਕਿ ਬੈੱਡ ਸ਼ੀਟਾਂ ਵੀ ਸੀਗੀਆਂ ਅਤੇ ਚਲੋ ਜਲਦੀ ਸੁੱਕ ਜਾਣਗੇ, ਡਰਾਈ ਕੀਤੇ ਟਾਈਮ ਤਾਂ ਨਹੀਂ ਲੱਗਦਾ ਗਾ। ਸਾਢੇ ਕੁ ਨੌ ਦਾ ਟਾਈਮ ਸੀਗਾ ਸਵੇਰ ਦਾ ਅਤੇ ਆਪਣੇ ਸਾਰੇ ਕੰਮ ਹੋ ਗਏ ਸਵੇਰ ਵਾਲੇ, ਅਤੇ ਹੁਣ ਆਪਾਂ ਫਰੀ ਹਾਂ ਬਸ ਦੁਪਹਿਰ ਤੱਕ। ਦੁਪਹਿਰ ਦਾ ਵੀ ਆਇਆ ਵੀ ਚਲੋ ਆਪਣੇ ਸਬਜ਼ੀ ਵੀ ਵੈਸੇ ਥੋੜ੍ਹੀ ਜਿਹੀ ਪਈ ਆ ਅਤੇ ਦਾਲ ਵੀ ਬਣ ਗਈ ਆ ਅਤੇ ਦੁਪਹਿਰ ਦੇ ਟਾਈਮ 'ਤੇ ਰੋਟੀ ਬਣਾਉਣੀ ਹੋਊਗੀ। ਓਨਾ ਚਿਰ ਬਸ ਹੁਣ ਫਰੀ ਹਾਂ, ਕੋਈ ਸੂਟ ਵਗੈਰਾ ਕੱਟ ਕਰਕੇ ਅਤੇ ਉਹ ਸਟਿਚ ਕਰ ਲਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।